ਆਹ ਵੇਖੋ, ਰੈੱਡ ਹੋ ਗਿਆ ਤੇ ਇੱਧਰ ਵੀ ਰੈੱਡ ਹੋ ਗਿਆ। ਇੱਥੋਂ ਪਾਣੀ ਡਿੱਗਦਾ ਜਦੋਂ ਆਪਾਂ ਜਮਾਂ। ਹਾਂਜੀ, ਜਿਹੜੀ ਅੱਜ ਦੀ ਆਪਣੀ ਵੀਡੀਓ, ਇਹਦੇ ਵਿੱਚ ਤੁਹਾਨੂੰ ਆਪਾਂ Niagara Falls ਤੇ ਆਪਾਂ ਤੁਹਾਨੂੰ ਟੋਰਾਂਟੋ ਦਾ ਡਾਊਨਟਾਊਨ, CN tower ਤੇ ਆਪਾਂ ਤੁਹਾਨੂੰ ਸਾਰਾ ਡਾਊਨਟਾਊਨ ਦਿਖਾਉਂਦੇ ਆ ਤੇ ਲਾਸਟ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਆਏ ਹਾਂ Niagara Falls ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ Niagara Falls ਦਾ ਨਜ਼ਾਰਾ ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੇ ਤੇ ਆਪਣੀ ਵੀਡੀਓ ਨਾਲ ਤੁਸੀਂ ਜੁੜੇ ਰਹੋ। ਤੇ ਇਹਦੇ ਨਾਲ ਦੀਆਂ ਜਿਹੜੀਆਂ ਕਿ ਬਿਲਡਿੰਗਾਂ ਦੀ ਗੱਲ ਕਰੀਏ ਤਾਂ ਵੇਖੋ ਕਿੰਨੀਆਂ ਸੋਹਣੀਆਂ ਤੇ ਕਿੰਨੀਆਂ ਵਧੀਆ ਬਣੀਆਂ ਹੋਈਆਂ। ਤੇ ਜਦੋਂ ਵੀ ਤੁਸੀਂ ਇੱਥੇ ਆਉਂਦੇ ਆ ਤੇ ਮਤਲਬ ਕਿ ਇੱਦਾਂ ਦਾ ਨਜ਼ਾਰਾ ਦੇਖ ਸਕਦੇ ਆ। ਹਾਂ ਵੀ ਅਰਸ਼, ਕਿਵੇਂ ਆ?
ਵਧੀਆ ਵਧੀਆ ਵੀ, ਤੁਸੀਂ ਦੱਸੋ ਕਿਵੇਂ ਆ?
ਕਿੱਥੇ ਆਏ ਅੱਜ ਆਪਾਂ?
ਹਾਂਜੀ।
ਆਪਾਂ ਆਏ ਆ ਨਿਆਗਰਾ
ਯਾ, Niagara Falls.
Niagara Falls ਤੇ ਆਪਾਂ ਚੱਲਦੇ ਆ ਉਧਰ ਹਨਾ, ਤੇ ਦੇਖਦੇ ਆ ਨਜ਼ਾਰਾ ਉਧਰ
ਹਾਂਜੀ, ਜ਼ਰੂਰ ਦਿਖਾਉਂਦੇ ਆ ਤੁਹਾਨੂੰ ਵੀ ਅੱਗੇ ਜਾ ਕੇ ਵਿਊ Niagara Falls ਦਾ। ਜ਼ਿਆਦਾ
ਤੇ ਬਹੁਤ ਘੈਂਟ ਆ ਹਨਾ।
ਘੈਂਟ ਆ ਲੋਕੇਸ਼ਨ। ਅੱਗੇ ਵੀ ਮੈਂ ਆਇਆ ਹੋਇਆ ਇੱਥੇ, ਆਪਾਂ ਉਦੋਂ ਆਏ ਤਾਂ ਸੀ ਸੱਚ।
ਹਾਂ, ਉਦੋਂ ਆਏ ਸੀਗੇ, ਉਦੋਂ ਹੀ ਆਏ ਸੀਗੇ ਤੇ ਹੁਣ ਫੇਰ ਆਏ ਹੋਏ ਆ ਮੰਮੀ ਡੈਡੀ ਹੋਣਾਂ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ।
ਐਤਕੀ ਮਾਤਾ ਤੁਹਾਨੂੰ Canada ਘੁਮਾ ਰਹੇ ਆ।
ਹਾਂ, ਮੰਮੀ ਹੋਣਾਂ ਨੂੰ Canada ਦਿਖਾ ਰਹੇ ਆ ਤੇ ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਉੱਥੇ।
ਟੁਵਰਡ Niagara Falls.
ਤੇ ਜਦੋਂ ਆਪਾਂ ਕਿ ਗੱਡੀ ਪਾਰਕਿੰਗ ਲਾਤੀ ਹੈ ਤੇ ਰਸਤੇ ਵਿੱਚ ਜਾਂਦੇ ਜਿਹੜਾ ਤੁਸੀਂ ਨਜ਼ਾਰਾ ਦੇਖਣਾ ਉਹ ਕੁਝ ਇਸ ਤਰ੍ਹਾਂ ਦਾ। ਅੱਜ ਬੱਦਲ ਹੋਏ ਪਏ ਆ, ਬੱਦਲਵਾਈ, ਤੇ ਸ਼ਾਮ ਦੇ ਜਿਹੜੇ ਕਿ ਇੱਥੇ 5 ਵੱਜ ਗਏ ਆ।
ਥੋੜੀ ਜਿਹੀ ਬਾਲੂਗਾ।
ਤੇ Niagara Falls ਦਾ ਜਿਹੜਾ ਕਿ ਤੁਸੀਂ ਨਜ਼ਾਰਾ ਜਦੋਂ ਤੱਕੋਗੇ ਤੇ ਕਿਆ ਬਾਤਾਂ ਹੀ ਹੋ ਜਾਣੀਆਂ। ਤੇ ਜੇ ਤੁਸੀਂ ਇਹਦਾ ਮਤਲਬ ਕਿ ਵਿਊ ਦੇਖਦੇ ਆ ਤਾਂ ਕੁਝ ਇਸ ਤਰ੍ਹਾਂ ਦਾ ਇੱਥੋਂ ਜਦੋਂ ਆਪਾਂ ਜਾਂਦੇ ਆ। ਆਪਾਂ ਤੁਹਾਨੂੰ ਉੱਥੇ ਚੱਲ ਕੇ ਦਿਖਾਉਂਦੇ ਆ ਝਲਕ ਪੂਰੀ।
ਆ ਇੱਥੇ ਪਾਰਕ।
ਜਿਹੜੀਆਂ ਪਾਰਕਿੰਗਾਂ ਤੁਸੀਂ ਲਾ ਸਕਦੇ ਆ $15, ਜਿਵੇਂ ਜਿਵੇਂ ਨੇੜੇ ਜਾਈ ਜਾਂਦੇ ਆ ਤੇ ਉਵੇਂ ਪਾਰਕਿੰਗ ਦਾ ਰੇਟ ਵੱਧਦਾ ਜਾਂਦਾ ਨਾ ਐਵੇਂ। ਤੇ ਬਹੁਤ ਸੋਹਣੀ ਲੋਕੇਸ਼ਨ ਆ।
ਉਹ ਅਮਰੀਕਾ ਦੇ ਨਿਆਗਰਾ ਸ਼ਹਿਰ ਆ Canada ਦਾ।
ਜਦੋਂ ਆਪਾਂ ਇੱਧਰੋਂ ਦੇਖਦੇ ਆ ਤੇ ਆਪਾਂ Canada ਵਾਲੀ ਸਾਈਡ ਖੜੇ ਆ, ਜੇ ਆਪਾਂ ਉੱਧਰੋਂ ਤੱਕਦੇ ਆ ਤੇ ਅਮਰੀਕਾ ਵਾਲੀ ਸਾਈਡ।
ਆਹ ਬੰਦ ਹੁੰਦਾ ਚੱਲਦਾ।
ਨਹੀਂ ਚੱਲਦਾ ਹੋਊ ਹੋਵੇ
ਇੱਥੋਂ ਬੰਦ ਹੁੰਦਾ welcome centre ਵਾਲੇ ਨੂੰ।
ਵੀ। ਆਪਾਂ ਜਿੱਥੇ ਮਤਲਬ ਕਿ ਆਉਣਾ ਸੀਗਾ ਉੱਥੇ ਆਪਾਂ ਪਹੁੰਚ ਚੁੱਕੇ ਆ।
ਤੇ ਆਪਾਂ ਮੰਮੀ ਡੈਡੀ ਹੁਣਾਂ ਨਾਲ ਆਏ ਆ। ਡੈਡੀ
ਇਹ ਤਾਂ ਜਮਾ ਵਿੱਚ ਜਾਣਾ ਆਪਾਂ ਉਹਦੇ।
ਡੈਡੀ ਕਿਵੇਂ ਲੱਗਿਆ ਫਿਰ ਤੈਨੂੰ?
ਲੈ ਤੁਰੇ ਜਾਣਾ, ਤੁਰੇ ਜਾਣਾ, ਤੁਰੇ ਜਾਣਾ।
ਘੈਂਟ। ਤੇ ਜੇ ਆਪਾਂ ਇੱਥੋਂ ਦੀ ਗੱਲ ਕਰਦੇ ਹਾਂ ਤੇ ਉਹ ਦੇਖੋ ਪਾਣੀ ਮਤਲਬ ਕਿ ਐਂ ਡਿੱਗਦਾ ਤੇ ਉਹ ਬ੍ਰਿਜ ਬਣਿਆ ਹੋਇਆ ਉੱਥੋਂ Canada ਦੇ ਜਿਹੜੇ ਕਿ ਮਤਲਬ ਕਹਿ ਲਈਏ ਲੋਕ ਉੱਧਰ ਨੂੰ ਅਮਰੀਕਾ ਨੂੰ ਤੇ ਅਮਰੀਕਾ ਤੇ Canada ਨੂੰ ਜਾਂਦੇ ਆ।
ਬਲੂ ਵਾਲੀ ਤਾਂ ਹੈ ਨਹੀਂ। ਉਹ ਕੀ ਦਰਖਤ ਜਾਨਵਰ ਫਿਰਦੇ ਉੱਤੇ ਉੱਤੇ ਨਿੱਕੇ ਜਿਹੇ।
ਆਹ ਜਿਹੜਾ ਕਿ ਪੁਲ ਆ ਆਹ ਵਾਲਾ, ਇਹ ਕ੍ਰੋਸ ਕਰਕੇ ਅਮਰੀਕਾ ਵੱਲ, ਅਮਰੀਕਾ ਤੋਂ Canada ਵੱਲ। ਆ ਇੱਥੇ ਮਤਲਬ ਕਿ ਆਪਣਾ ਜਿਹੜੀ ਕਿ ਚੈਕਿੰਗ ਵਗੈਰਾ ਹੁੰਦੀ ਹੈ। ਤੇ ਮੀਂਹ ਪੈਂਦਾ ਹੋਇਆ ਦੇਖੋ ਤੁਸੀਂ, ਕਿਆ ਹੀ ਬਾਤਾਂ ਨੇ। ਇੱਧਰ ਦਾ ਨਜ਼ਾਰਾ ਹੀ ਅਸੀਂ ਦੇਖੋਗੇ, ਜਿਹੜਾ ਕਿ ਮਤਲਬ ਕਿ ਜਦੋਂ ਪਾਣੀ ਡਿੱਗਦਾ ਥੱਲੇ ਤੇ ਐਂ ਭਾਫ ਬਣ ਕੇ ਐਂ ਤਾਂਹ ਨੂੰ ਜਾਂਦਾ। ਫਾਲ ਜਿਹੜਾ ਕਿ ਆਪਣਾ ਮਤਲਬ ਕਿ ਤੁਸੀਂ ਟੋਰਾਂਟੋ ਆਉਂਦੇ ਆ ਜਦੋਂ ਕਿ ਜ਼ਰੂਰ ਦੇਖ ਕੇ ਜਾਇਓ ਤੇ ਐਦਾਂ ਦਾ ਤੁਸੀਂ ਨਜ਼ਾਰਾ ਦੇਖ ਸਕਦੇ ਹੋ। ਛਤਰੀਆਂ ਲਈਆਂ ਹੋਈਆਂ ਸਾਰਿਆਂ ਨੇ ਕਿਉਂਕਿ ਮੀਂਹ ਪੈ ਰਿਹਾ।
ਇਹ ਵੀ ਜਿਹੜਾ ਬਹੁਤ ਵੀ ਪੈ
ਤੇ ਅਰਸ਼ ਤੇ ਮੰਮੀ ਡੈਡੀ ਹੁਣੀ ਆ ਜਾਂਦੇ ਪਏ ਆ।
ਉਹ ਸਾਹਮਣੇ ਲਾਈਨ
ਹਾਂ ਕਰ ਗਏ ਆਪਾਂ, ਚੱਲ ਗਏ।
ਲੱਗਦਾ
ਲੈ ਬਈ, ਕਿਹੜੀ ਫਿਲਮ?
ਅਕਸ਼ੇ ਦੀ ਹੋਈ ਆ।
ਅਕਸ਼ੇ ਦੀ। ਅਮਰੀਕਾ ਵਾਲੇ ਨੇ ਕੀ ਚੜਾਤਾ ਤਾਂ
ਲਿਆਓ ਫੋਟੋ ਖਿੱਚਾਂਗੇ। ਲਿਆਓ ਬਤਾਓ।
ਆਪਾਂ ਕਹਿੰਦੇ ਕਿ ਜੇ ਤੁਸੀਂ ਮਤਲਬ ਕਿ Canada ਆਏ ਆ ਤੇ ਨਿਆਗਰਾ ਦੇਖਿਆ ਤੇ ਮੰਨ ਲਓ ਕੁਝ ਨਹੀਂ ਦੇਖਿਆ। ਤੇ ਅਮਰੀਕਾ ਦੇ ਉਹ ਰਹੇ ਆ ਗਿਆ।
ਲਿਆਓ ਚੱਲ ਆ ਨਹੀਂ ਹੈ।
ਵਾਹ ਬਈ ਵਾਹ। ਜੇ ਤੁਸੀਂ ਇੱਧਰੋਂ ਵੇਖੋਗੇ ਤੇ ਆਹ ਜਿਵੇਂ ਕਿ ਜਹਾਜ਼ ਦੇ ਅੰਦਰ, ਤੇ ਤੁਸੀਂ ਅੰਦਰ ਮਤਲਬ ਕਿ ਇਹਦੀ ਟਿਕਟ ਹੁੰਦੀ ਹੈ, ਸ਼ਿਪ ਤੇ ਵੀ ਜਾ ਸਕਦੇ ਆ। ਤੇ ਜੇ ਤੁਸੀਂ ਇੱਧਰੋਂ ਦੇਖਦੇ ਆ ਤੇ ਇਸ ਤਰ੍ਹਾਂ ਦਾ ਉਹ ਥੱਲੇ ਮਤਲਬ ਇਸ ਤਰ੍ਹਾਂ ਦਾ ਵਿਊ ਆ ਬਾਹਰਲਾ। ਪਾਣੀ ਕੁਦਰਤ ਦੀ ਗੱਲ ਕਰੀਏ ਤਾਂ ਕਿਆ ਬਾਤਾਂ ਹੀ, ਦੇਖੋ ਪਾਣੀ ਕਿ ਡਿੱਗਦਾ, ਦੇਖੋ ਕਿਹੜੇ ਹਿਸਾਬ ਨਾਲ ਜਮਾਂ ਕੋਲ ਆ ਤੇ ਏਦਾਂ ਜਾਣੀ ਕਿ ਪਾਣੀ ਡਿੱਗਦਾ। ਤੇ ਉਹ ਅਮਰੀਕਾ ਵਾਲਿਆਂ ਨੇ ਪੈਰਾਸ਼ੂਟ ਚੜਾਈ। ਤੇ ਜਿਹੜਾ ਤੁਸੀਂ ਮਤਲਬ ਕਿ ਆਪਾਂ ਰਸਤੇ ਵਿੱਚ ਜਾਂਦੇ ਆ, ਉਹ ਇਹ ਬੈਕ ਸਾਈਡ ਤੇ ਥੋੜ੍ਹਾ ਜਿਹਾ ਆਪਾਂ ਆ ਸਕਦੇ ਹਾਂ। ਆਦਮੀ ਫੋਟੋਆਂ ਕਰੀ ਜਾਂਦਾ। ਆਹਾ ਆਪਾਂ ਜਮਾਂ ਕੋਲ ਜਾਂਦੇ ਤਾਂ ਉਹ ਉੱਥੇ ਜਾਂਦੇ ਦਿਖਾਉਂਦੇ ਆਪਾਂ ਤੁਹਾਨੂੰ ਸਾਰਾ ਕੋਲਿਓਂ ਦੇਖੋਗੇ। ਤੇ ਇਸ ਤਰ੍ਹਾਂ ਦਾ ਜਾਣੀ ਕਿ ਮੀਂਹ ਹਟ ਗਿਆ ਤੇ ਆਹ ਵੇਖੋ ਸ਼ਿਪ ਜੀ ਜਮਾਂ ਅੰਦਰ ਲੈ ਜਾਂਦੇ, ਇਹ ਜਮਾਂ ਕੋਲ ਫਿਰਦੇ ਆ। ਦੇਖੋ ਪਾਣੀ ਜਦੋਂ ਡਿੱਗਦਾ ਤੇ ਪੂਰੀ ਭਾਫ ਬਣ ਕੇ ਤਾਂਹ ਨੂੰ ਜਾ ਰਿਹਾ। ਦੇਖੋ ਇਹ ਜਿਹੜਾ ਕਿ ਨਾਲ ਬਣਿਆ ਹੋਇਆ ਮਤਲਬ ਕਿ ਜਿਵੇਂ ਇੱਥੇ ਤੋਂ ਕਿੰਨੇ ਸੋਹਣੇ ਆ, ਮਤਲਬ ਕਿ ਆ ਫੁੱਲ ਲੱਗੇ ਹੋਏ ਆ। ਤੇ ਇਹਦੇ ਤੁਸੀਂ ਇੱਧਰਲੀ ਇੱਥੋਂ ਪਾਣੀ ਡਿੱਗਦਾ ਜਦੋਂ ਆਪਾਂ ਜਮਾਂ ਕੋਲੇ ਆਏ ਆ। ਦੇਖੋ ਤੇ ਐਂ ਭਾਫ ਬਣ ਕੇ ਤਾਂਹ ਨੂੰ ਜਾਂਦਾ ਇਹ। ਤੇ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਚੱਲੀਏ ਆ ਚੱਲੀਏ।
ਜਿੰਨਾ ਚਿਰ ਵੀ ਮਤਲਬ ਕਿ ਤੁਸੀਂ ਇਹਨੂੰ ਦੇਖਦੇ ਰਹੋਗੇ ਤੇ ਉਨਾ ਚਿਰ ਥੋੜਾ ਨਜ਼ਾਰਾ ਦੇਖਣ ਨੂੰ ਤੁਹਾਡਾ ਵਾਰ-ਵਾਰ ਯਾਨੀ ਕਿ ਜੀ ਕਰੂਗਾ ਤੇ ਦੇਖਦੇ ਰਹਿ ਜਾਓਗੇ, ਬਹੁਤ ਸੋਹਣਾ। ਤੇ ਦੱਸਿਓ ਤੁਹਾਨੂੰ ਆਪਣਾ ਮਤਲਬ ਕਿ ਜਿਹੜਾ ਅੱਜ ਦਾ ਆਪਣਾ ਬਲੌਗ ਆ Niagara Falls ਦਾ ਤੇ ਕਿਵੇਂ ਲੱਗਿਆ ਹਨਾ। ਤੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਤੇ ਆਪਣੀ ਵੀਡੀਓ ਨਾਲ ਜੁੜੇ ਰਹੋ ਅੱਗੇ ਤੱਕ। ਤੇ ਕਿੰਨਾ ਸੋਹਣਾ ਵਿਊ ਆ, ਤੁਸੀਂ ਦੇਖ ਹੀ ਲਿਆ ਸਾਰੀ ਪਾਸੇ, ਕਿਉਂਕਿ ਮੀਂਹ ਵੀ ਪਈ ਜਾਂਦਾ ਤੇ ਬਹੁਤ ਸੋਹਣਾ। ਆਹ ਦੇਖੋ ਕਿ ਪੰਛੀ ਜਾਨਵਰ ਜਮਾਂ ਕੋਲ ਬੈਠਾ ਤੇ ਉੱਡ ਨਹੀਂ ਰਿਹਾ। ਮੀਂਹ ਜਾਣੀ ਕਿ ਬਹੁਤ ਜ਼ਿਆਦਾ ਪੈਣ ਲੱਗ ਗਿਆ ਤੇ ਵਿਊ ਇੱਕ ਕਿੰਨਾ ਸੋਹਣਾ। ਤੇ ਆਪਾਂ ਜਾਣੀ ਕਿ ਵੀਡੀਓ ਦੀ ਕਰਨੀ ਆ ਹੁਣ ਸਮਾਪਤੀ। ਤੇ ਦੱਸਿਓ ਤੁਹਾਨੂੰ ਆਪਣਾ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਧੰਨਵਾਦ ਸਾਰਿਆਂ ਦਾ। ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਕਿੰਨਾ ਸੋਹਣਾ ਵਿਊ ਹੋਇਆ ਪਿਆ ਰਾਤ ਨੂੰ। ਜਦੋਂ ਇੱਥੋਂ ਮਤਲਬ ਕਿ ਲਾਈਟਾਂ ਦਾ ਰੰਗ ਬਦਲਦਾ ਤੇ ਇਧਰੋਂ ਵੀ ਮਤਲਬ ਕਿ ਪਾਣੀ ਦਾ ਰੰਗ ਉੱਦਾਂ ਦਾ ਹੀ ਹੋ ਜਾਂਦਾ। ਆਹ ਵੇਖੋ ਰੈੱਡ ਹੋ ਗਿਆ ਤੇ ਇੱਧਰ ਵੀ ਰੈੱਡ ਹੋ ਗਿਆ, ਏਦਾਂ ਰੰਗ ਬਦਲ ਜਾਂਦਾ। ਹੋ ਗਿਆ।
ਹਰਾ ਹੋ ਗਿਆ ਪਾਣੀ ਗੋਪੀ।
ਹਰਾ ਹੋ ਗਿਆ, ਕਿਆ ਹੀ ਬਾਤ ਆ ਯਾਰ, ਸਿਰਾ ਹੋਇਆ ਪਿਆ।
ਉਹ ਚਲੋ ਚਲੋ, ਤੁਸੀਂ ਹੋ ਜਾਓ ਇੱਧਰ ਨੂੰ।
ਤੇ ਇੱਧਰਲੀ ਸਾਈਡ ਆਪਾਂ ਹੁਣ ਹੈਗੇ ਚੱਲੇ, ਤੇ ਇੱਧਰਲੀ ਸਾਈਡ ਆਪਣੀ ਲੱਗੀ ਸੀ ਪਾਰਕਿੰਗ ਇੱਧਰ। ਤੇ ਆਪਾਂ ਨੂੰ ਦਿਖਾਏ ਜਦੋਂ ਆਪਾਂ ਆਏ ਸੀ, ਤੇ ਇੱਥੋਂ ਹੀ ਆਪਾਂ ਜਾਣੀ ਕਿ ਵੀਡੀਓ ਦੀ ਸ਼ੁਰੂਆਤ ਕੀਤੀ ਸੀਗੀ ਤੇ ਇੱਥੋਂ ਹੀ ਆਪਾਂ ਐਂਡ ਕਰਨ ਲੱਗੇ ਆ। ਦੇਖੋ ਕਿੰਨਾ ਸੋਹਣਾ ਇੱਥੇ। ਤੇ ਇੱਥੇ ਆਪਾਂ ਲਾਈ ਸੀ ਗੱਡੀ ਪਾਰਕਿੰਗ। ਤੇ ਆਪਾਂ ਲਾਸਟ ਟਾਈਮ ਆਪਾਂ ਗੱਡੀ ਤੋਰ ਲਈ ਤੇ ਉੱਥੋਂ ਆਪਾਂ ਪੀਣ ਲੱਗੇ ਹਾਂ ਕੌਫੀ, ਤੇ ਫਿਰ ਆਪਾਂ ਘਰ ਨੂੰ ਜਾਵਾਂਗੇ। ਤੇ ਆਪਾਂ ਹਜੇ Niagara Falls 'ਚ ਖੜ੍ਹੇ ਹਾਂ ਤੇ ਕੌਫੀ ਆਪਾਂ ਲੈ ਲਈ ਆ ਤੇ ਹੁਣ ਆਪਾਂ ਚੱਲਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਆਏ ਹਾਂ ਟੋਰਾਂਟੋ, ਤੇ ਟੋਰਾਂਟੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਆਪਾਂ ਪਹਿਲਾਂ ਚੱਲੇ ਹਾਂ CN tower ਲਈ। ਤੇ ਜਦੋਂ ਤੁਸੀਂ ਕਿ ਰਾਸਤੇ ਵੱਲ ਜਾਂਦੇ ਆ, ਜਿਹੜਾ ਕਿ ਰੋਡ ਆ ਇੱਦਾਂ ਦਾ, ਤੇ ਆਪਾਂ ਜਾਣੀ ਕਿ CN tower ਦੇ ਕੋਲ ਜਾ ਰਹੇ ਹਾਂ। ਤੇ ਉਹ ਦੇਖੋ ਤਾਂ ਤੇ ਇੱਦਾਂ ਦਾ ਤੁਸੀਂ ਮਤਲਬ ਕਿ ਵਿਊ ਦੇਖ ਸਕਦੇ ਆ, ਇੱਦਾਂ ਨਜ਼ਾਰਾ। ਉਹ ਅੱਗੇ ਵੀ ਸਜਾਵਟ ਬਹੁਤ ਕੀਤੀ ਹੋਈ ਆ, CN tower ਆ ਲਿਖਿਆ ਹੋਇਆ। ਤਾਂ ਅੱਜ ਜਾਣੀ ਕਿ ਇਹਨਾਂ ਨੇ ਆਹ ਦੇਖੋ ਕਿਤੇ ਗੁਬਾਰਿਆਂ ਦੀ ਸਜਾਵਟ ਕੀਤੀ ਹੋਈ ਆ। ਤੇ ਸਾਰੇ ਫੋਟੋਆਂ ਕਰਾਉਂਦੇ ਹੋਏ। ਆਹ ਵੇਖੋ CN tower. ਤੇ ਆਹ ਤੁਸੀਂ ਇਹਨਾਂ ਦੀ ਕਲਾ ਦਾ ਆਨੰਦ ਵੀ ਲੈ ਸਕਦੇ ਆ। ਆਹ ਬੜੇ ਘੈਂਟ ਲਾਏ ਹੋਏ ਆ ਨਾ ਇੱਥੇ। ਉਹ ਵੇਖੋ ਤੇ ਉਹ ਵੀ ਮੂਰਤੀਆਂ ਬਣਾਈਆਂ ਹੋਈਆਂ। ਇੱਥੇ ਰੇਲਾਂ ਜਾਂਦੀਆਂ ਨਾ ਵੇ, ਮੈਟਰੋ ਜਿਹੜੀ ਗੋ ਟ੍ਰੇਨ।
ਇਹ ਤੁਸੀਂ ਦੇਖਦੇ ਆ, ਦੇਖੋ ਕਿੰਨਾ ਸੋਹਣਾ ਲੱਗਦਾ, ਗੁਬਾਰੇ ਲੱਗੇ ਹੋਏ ਆ। ਤੇ ਆਪਾਂ ਤੁਹਾਨੂੰ ਸਾਰਾ ਅੱਜ ਟੋਰਾਂਟੋ ਦਿਖਾਉਂਦੇ ਆ। ਆਪਾਂ ਟੋਰਾਂਟੋ ਆਏ ਹੋਏ ਸੀਗੇ, CN tower ਚੱਲੇ ਆਪਾਂ ਤੇ ਆਪਾਂ ਤੁਹਾਨੂੰ ਅੰਦਰ ਆਪਾਂ ਮਤਲਬ ਕਿ ਟਾਈਮ Canada ਯਾਨੀ ਕਿ 4 ਕੁ ਵਜੇ ਹੋਏ ਆ। ਤੇ ਜੇ ਆਪਾਂ ਵੇਖਦੇ ਆ ਕੁਝ ਇਸ ਤਰ੍ਹਾਂ ਦਾ ਨਜ਼ਾਰਾ, ਤੇ ਰਾਤ ਨੂੰ ਦੇਖਦੇ ਆ ਇਹ ਜਗਦਾ ਹੁੰਦਾ। ਸਾਰੇ ਇੱਥੇ ਫੋਟੋਆਂ ਕਰਾਉਂਦੇ ਹੋਏ ਤੇ ਸਜਾਵਟ ਬਹੁਤ ਘੈਂਟ ਕੀਤੀ ਹੋਈ ਆ। ਜਿੱਦਾਂ ਕਿ ਅੱਜ ਹਵਾ ਚੱਲਦੀ ਹੋਈ ਆ ਤੇ ਠੰਡ ਹੈਗੀ ਆ। ਤੇ ਦੇਖੋ ਫੁੱਲ ਬੜੇ ਸੋਹਣੇ ਲਾਏ ਹੋਏ ਆ, ਚਿੱਟੇ ਤੇ ਲਾਲ ਰੰਗ ਦੇ। ਸਾਰੇ ਜਾਣੀ ਕਿ ਇੱਥੇ ਆ ਕੇ ਇੰਜੋਏ ਕਰ ਰਹੇ ਆ, ਫੋਟੋਆਂ ਖਿਚਾ ਰਹੇ ਆ। ਤੇ Canada ਦਾ ਝੰਡਾ ਜਾਣੀ ਕਿ ਦੇਖੋ ਝੂਲਦਾ ਹੋਇਆ। ਤੇ ਆਹ ਦੇਖੋ, ਤੇ ਇੱਥੇ ਆ ਰੇਹੜੀਆਂ ਵੀ ਖੜੀਆਂ, ਜੇ ਤੁਸੀਂ ਮਤਲਬ ਕਿ ਪਾਣੀ ਲੈਣਾ, ਕੁਰਕੁਰੇ ਲੈਣੇ, ਇੱਥੋਂ ਲੈ ਸਕਦੇ ਆ। ਤੇ ਆਹ ਬੱਸਾਂ ਜਾਂਦੀਆਂ ਹੋਈਆਂ, ਧੁੱਪ ਨਿਕਲੀ ਹੋਈ ਹੈ ਦੇਖੋ, ਤੇ ਬਹੁਤ ਸੋਹਣਾ ਜਾਣੀ ਕਿ ਮੌਸਮ ਹੋਇਆ ਹੋਇਆ, ਕਿੰਨੀ ਸੋਹਣੀ ਲੱਗੀ। ਆਹ ਵੀ ਤੁਸੀਂ ਇੱਥੋਂ ਲੈ ਸਕਦੇ ਹੋ ਜਵਾਕਾਂ ਵਾਸਤੇ। ਤੇ ਬਿਲਡਿੰਗਾਂ ਜੇ ਤਾਂ ਉਹ ਦੇਖਦੇ ਤੇ ਇੱਦਾਂ। ਤੇ ਆਪਾਂ ਜਮਾਂ ਕੋਲ ਖੜੇ ਹਾਂ CN tower ਦੇ, ਉਹ ਦੇਖੋ ਉੱਤੇ ਤੱਕ। ਸੂਰਜ ਫੇਰ ਬੱਦਲਾਂ ਉਹਲੇ ਲੁੱਕ ਚੁੱਕਿਆ। ਤੇ ਇੱਧਰ ਜਾਣੀ ਕਿ ਪੁਰਾਣੀਆਂ ਰੇਲਾਂ ਦੇ ਜਿਹੜੇ ਕਿ ਇੰਜਣ ਹੁੰਦੇ ਆ, ਉਹ ਖੜਾਏ ਹੋਏ ਆ ਇਹਨਾਂ ਨੂੰ, ਮਤਲਬ ਕਿ ਆਪਦੀ ਫੋਟੋ ਖਿਚਾ ਸਕਦੇ ਆ। ਦੇਖੋ ਆਪਣੇ ਪੰਜਾਬੀ ਖਿਚਾਈ ਜਾਂਦੇ ਆ। ਰਿਹਾ ਵੀ ਉਹ ਆ ਇਹਦੇ ਬਾਰੇ ਦੱਸਿਆ, ਕਾਫੀ ਇੰਜਣ ਖੜਾਏ ਪੁਰਾਣੇ, ਬਹੁਤ ਪੁਰਾਣੇ ਆ, ਲਿਖਿਆ ਵੀ ਹੋਇਆ ਇਹਦੇ ਬਾਰੇ। ਤੇ ਇੱਧਰੋਂ ਆ ਕੇ ਮਤਲਬ ਕਿ ਸਾਰਾ ਘੈਂਟ ਘੈਂਟ ਫੋਟੋਆਂ ਕਰ ਸਕਦੇ ਆ ਤੇ ਨਾਲੇ ਵਿਊ ਦੇਖ ਸਕਦੇ ਆ। ਟੋਰਾਂਟੋ ਮਿਲਟਨ ਲਿਖਿਆ ਹੋਇਆ ਇੱਥੇ। ਇੱਦਾਂ ਦਾ ਵੇਖੋ ਕਿੰਨੇ ਸੋਹਣੇ ਰੰਗ ਕੀਤੇ ਹੋਏ ਇਹਨਾਂ ਨੂੰ। ਥੱਲੋਂ ਦੇਖਦੇ ਆ ਤੇ ਇਸ ਤਰ੍ਹਾਂ ਦਾ। ਤੇ ਕਾਫੀ ਟਾਈਮ ਦੇ ਮਤਲਬ ਕਿ ਇੱਥੇ ਖੜਾਏ ਹੋਏ ਆ ਇਹਨਾਂ ਨੇ।
ਜਹਾਜ਼ ਜਾਂਦੇ ਹੋਏ ਪਾਣੀ ਦੀਆਂ ਛੱਲਾਂ ਪੂਰੀਆਂ, ਜਾਣੀ ਕਿ ਦੇਖੋ। ਇੱਦਾਂ ਮਤਲਬ ਕਿ ਤੁਸੀਂ ਅੱਜ ਦਾ ਜਾਣੀ ਕਿ ਇਹ ਨਜ਼ਾਰਾ ਦੇਖ ਸਕਦੇ ਆ। ਪੰਛੀ ਬੈਠੇ ਹੋਏ ਆ। ਆਹ ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਦਾਂ ਇੱਧਰ ਤੁਸੀਂ ਮਤਲਬ ਕਿ ਇਹਦੇ ਸਾਈਡ ਤੇ ਬਸ ਕਿ ਇੱਦਾਂ ਹੀ ਲੱਗਿਆ ਹੋਇਆ। ਆਹ ਦੇਖੋ ਇੱਥੇ ਮਤਲਬ ਕਿ ਪੰਛੀ ਕਿੰਨੇ ਸੋਹਣੇ ਲੱਗਦੇ ਆ। ਪਾਣੀ ਦੇ ਮਤਲਬ ਕਿ ਹਵਾ ਨਾਲ ਐਂ ਛੱਲਾਂ ਮਾਰਦਾ ਉਹ ਜਹਾਜ਼ ਵੀ ਜਾਂਦਾ।
ਦੇਖੋ ਵੀ ਇੱਧਰੋਂ ਜਦੋਂ ਨਾਲ ਹੀ ਨਾਲ ਸਾਰੀਆਂ। ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਆਪਣੇ ਚੈਨਲ ਨੂੰ।
ਨਹੀਂ ਨਹੀਂ ਯਾਰ, ਜਮਾਂ ਟੇਢਾ ਬੰਦਾ ਤੇ ਵੇਖ ਕੇ ਬੈਠਾ ਵਾ।
ਜਦੋਂ ਮਤਲਬ ਟੋਰਾਂਟੋ ਤੁਸੀਂ ਆਉਂਦੇ ਆ ਤੇ ਇੱਦਾਂ ਦੀਆਂ ਬਿਲਡਿੰਗਾਂ ਦਾ ਨਜ਼ਾਰਾ ਵੀ ਦੇਖ ਸਕਦੇ ਆ। ਦੇਖੋ ਬਿਲਡਿੰਗਾਂ ਹੀ ਬਿਲਡਿੰਗਾਂ। ਅਸੀਂ ਫੇਰ ਜਾਣੀ ਕਿ ਸਾਰਾ ਤੁਹਾਨੂੰ ਦਿਖਾਇਆ, ਉਧਰ ਘੁੰਮ ਫਿਰ ਕੇ ਫੇਰ ਸੀਐਨ ਟਾਵਰ ਦੇ ਕੋਲ ਪਹੁੰਚ ਚੁੱਕੇ ਹਾਂ। ਇੱਧਰੋਂ ਆਪਾਂ ਆਪਣੀ ਗੱਡੀ ਪਾਰਕਿੰਗ ਕੀਤੀ ਹੈ, ਉਧਰ ਨੂੰ ਜਾਣਾ। ਆਪਾਂ ਫੇਰ ਆਪਣੀ ਗੱਡੀ ਵੱਲ ਜਾ ਰਹੇ ਹਾਂ ਤੇ ਅੱਗੋਂ ਟ੍ਰੇਨ ਵੀ ਜਾਂਦੀ ਹੋਈ ਹੈ। ਭਾਈ ਤੋਂ ਆਪਾਂ ਯਾਨੀ ਕਿ ਇੱਥੋਂ ਫੋਟੋ ਕਰਾ ਸਕਦੇ ਹਾਂ, ਠੀਕ ਹੈ। ਇਹ ਸੀਐਨ ਟਾਵਰ ਦੇ ਨਾਲ ਹੀ ਆ। ਆਹ ਦੇਖੋ ਕਿ ਫੋਟੋਆਂ ਬਹੁਤ ਸੋਹਣੀਆਂ ਕਰਦੇ ਇੱਥੇ। ਬਾਈ ਤੋਂ ਆਪਾਂ ਆਪਣੀ ਫੋਟੋ ਪਿਕ ਕਰਾਈ ਆ ਤੇ ਮੰਮੀ ਹੋਣੀ ਕਰਾਉਣ ਲੱਗੇ ਹੁਣ, ਤੇ ਆਪਾਂ ਤੁਹਾਨੂੰ ਉਹਦੀ ਪਿਕ ਦਿਖਾਉਂਦੇ ਹਾਂ। ਆਹ ਦੇਖੋ ਕਿੰਨੀ ਸੋਹਣੀ ਮਤਲਬ ਇਹ ਤੇ ਪਿਕ ਕਰਦਾ ਬਾਈ।
ਆ ਜਾ ਬਈ, ਆ ਜਾ।